ਲਓ ਜੀ, ਇਹ ਹੋ ਰਿਹਾ ਆਟੇ ਵਾਲਾ ਖੋਆ ਤਿਆਰ। ਆਪਾਂ ਪਹਿਲਾਂ ਘਿਓ ਐਡ ਕਰਾਂਗੇ ਇੰਨਾ ਕੁ। ਇਹਦੇ ਵਿੱਚ ਆਪਾਂ ਥੋੜਾ ਜਿਹਾ ਆਟਾ ਪਾਵਾਂਗੇ। ਇਹਨੂੰ ਪਹਿਲਾਂ ਆਪਾਂ ਵੇਟ ਕਰਾਂਗੇ ਤਾਂ ਕਿ ਜਿਹੜਾ ਘਿਓ ਆ ਉਹ ਚੰਗੀ ਤਰ੍ਹਾਂ ਹੋ ਜੇ ਗਰਮ। ਦਿਖਾਉਣੇ ਆ ਅੱਗੇ। ਲਓ ਜੀ, ਇਹਦੇ ਵਿੱਚ ਆਪਾਂ ਕਰਾਂਗੇ ਆਟਾ ਐਡ ਥੋੜਾ ਜਿਹਾ, ਬਸ।
2 ਘੰਟੇ ਤੋਂ ਬਣਾ ਕੇ ਧਰਿਆ।
ਲਓ ਜੀ, ਆਪਣਾ ਜਿਹੜਾ ਖੋਆ, ਇਹਦੀ ਪੂਰੀ ਸਮੈਲ ਆਉਣ ਲੱਗ ਗਈ, ਜਿਵੇਂ ਦੇਗ ਦੀ ਆਉਂਦੀ ਹੁੰਦੀ ਆ, ਤੇ ਆਪਣਾ ਜਿਹੜਾ ਖੋਆ ਉਹ ਵੀ ਲਾਲ ਹੋ ਗਿਆ, ਤੇਜ਼ ਮੱਚਣ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਖੋਆ, ਐਡ ਕਰ ਦਾਂਗੇ। ਇਹ ਸੀਗਾ ਆਪਣਾ ਆਟਾ, ਗਲਤੀ ਦੇ ਨਾਲ ਖੋਆ ਹੀ ਬੋਲਤਾ। ਇਹ ਆਪਣਾ ਆਟਾ ਬਿਲਕੁਲ ਦੇਖੋ ਲਾਲ ਹੋ ਗਿਆ। ਹੁਣ ਆਪਾਂ ਇਹਦੇ 'ਚ ਖੋਆ ਐਡ ਕਰਾਂਗੇ। ਲਓ ਜੀ, ਆਪਾਂ ਇਹਨਾਂ ਨੂੰ ਪੂਰੀ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਇਹਦੇ ਵਿੱਚ ਆਪਾਂ ਕਰਤੇ ਕਾਜੂ ਬਦਾਮ ਐਡ। ਥੋੜਾ ਜਿਹਾ ਇਹਨੂੰ ਆਪਾਂ ਠੰਡਾ ਹੋਣ ਤੇ ਹਿਲਾ ਕੇ ਠੰਡਾ ਕਰਕੇ ਇਹਦੇ 'ਚ ਆਪਾਂ ਦੇਸੀ ਖੰਡ ਪਾਉਣੀ ਹੈ ਇਹਦੇ 'ਚ, ਨਹੀਂ ਤਾਂ ਜੇ ਗਰਮ ਗਰਮ 'ਚ ਪਾ ਦਾਂਗੇ ਤਾਂ ਪੂਰੀ ਪੱਤ ਬਣ ਜੂ। ਹੁਣ ਆਪਾਂ ਇਹਦੇ 'ਚ ਦੇਸੀ ਖੰਡ ਪਾਵਾਂਗੇ ਥੋੜਾ ਜਿਹਾ ਠੰਡਾ ਕਰਕੇ।
ਠੰਡਾ ਕਰਨਾ ਹੈ।
ਲਓ ਜੀ, ਹਲਕਾ ਜਿਹਾ ਠੰਡਾ ਹੋ ਗਿਆ ਸੀ, ਆਪਾਂ ਇਹਦੇ 'ਚ ਖੰਡ ਐਡ ਕਰਤੀ। ਹੁਣ ਆਪਾਂ ਇਹਨੂੰ ਖਾ ਕੇ ਦੇਖ ਲਾਂਗੇ ਥੋੜਾ ਜਿਹਾ ਖੰਡ ਐਡ ਕਰਨ ਤੋਂ ਬਾਅਦ ਕਿ ਟੇਸਟ ਕਿਵੇਂ ਆ। ਜੇ ਆਪਾਂ ਨੂੰ ਮਿੱਠਾ ਘੱਟ ਲੱਗਿਆ ਤਾਂ ਹੋਰ ਪਾ ਦਾਂਗੇ, ਬਾਕੀ ਆਪਾਂ ਕਾਫੀ ਖੰਡ ਇਹਦੇ 'ਚ ਪਾਤੀ। ਲਓ ਜੀ, ਆਪਣਾ ਆਟੇ ਵਾਲਾ ਖੋਆ ਬਿਲਕੁਲ ਰੈਡੀ ਆ ਤੇ ਆਪਾਂ ਇਹਦੀਆਂ ਬਣਾ ਰਹੇ ਆ ਪਿੰਨੀਆਂ। ਬਹੁਤ ਹੀ ਟੇਸਟੀ ਬਣਿਆ। ਇਦਾਂ ਆਪਾਂ ਇਹਨੂੰ ਬਣਾ ਸਕਦੇ ਹਾਂ ਘਰ ਹੀ। ਇਦਾਂ ਆਪਣਾ ਬਹੁਤ ਹੀ ਸਵਾਦਿਸ਼ਟ ਬਣਿਆ ਜਿਹੜਾ ਖੋਆ। ਤੁਸੀਂ ਵੀ ਇਹਨੂੰ ਆਪਣੇ ਘਰ ਹੀ ਬਣਾ ਸਕਦੇ ਹੋ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਵੀ ਕਰ ਲਓ। Thank you for watching.